ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਬਾਈ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਬਾਈ ਬਲੌਗ ਕਰਨ ਲੱਗਿਆ ਤੋਂ ਸ਼ੁਰੂ। ਅੱਜ ਆਪਾਂ ਆਏ ਹਾਂ ਵਾਹੁਣ। ਆ ਤੁਸੀਂ ਦੇਖ ਸਕਦੇ ਹੋ, ਮੈਂ ਹਲ ਲੈ ਕੇ ਆਇਆ ਤੇ ਇਹ ਉਹ ਆ ਬਾਈ ਜਗ੍ਹਾ ਜਿੱਥੇ ਆਪਾਂ ਨੇ ਪਹਿਲਾਂ ਆ ਕਰਿਆ ਸੀਗਾ ਆਪਣਾ ਹੈਰੋ ਫੇਰੀ ਸੀ, ਹੈਰੋ ਨਾਲ ਵਾਹਿਆ ਸੀਗਾ ਉਰੇ। ਇਹਦੇ ਵਿੱਚ ਕੋਈ ਅੱਗ ਨਹੀਂ ਲਾਈ ਸੀ, ਇਹ ਇਦਾਂ ਹੀ ਕਰਚੇ ਵਿੱਚ ਰਲਾਏ ਸੀਗੇ। ਆ ਤੁਸੀਂ ਦੇਖ ਸਕਦੇ ਹੋ, ਐਨ ਪੂਰੇ ਵਿੱਚ ਰਲ ਕੇ ਕਰਚੇ, ਕੋਈ ਉਹ ਨਹੀਂ। ਥੋੜੀ ਜੀ ਕਣਕ ਜ਼ਰੂਰ ਵਿੱਚ ਜੰਮੀ ਹੋਈ ਆ, ਕਿਉਂਕਿ ਉਹ ਤਾਂ ਜੰਮਣੀ ਹੋਈ ਆ, ਜਿਹੜਾ ਦਾਣਾ ਫੂਕਿਆ ਹੀ ਨਹੀਂ ਹੈਗਾ, ਉਹੀ ਜੰਮ ਜੰਮ ਗਿਆ ਸਾਰਾ ਹੀ ਹੈ ਨਾ। ਤੇ ਬਸ ਹੁਣ ਇਹਨੂੰ ਵਾਹ ਦਾਂਗੇ, ਵਾਹ ਕੇ ਛੱਡਾਂਗੇ, ਫਿਰ ਇਹਦੇ ਵਿੱਚ ਆਪਾਂ ਇਹ 'ਚ ਵੀ ਸਿੱਧੀ ਬਿਜਾਈ ਕਰਾਂਗੇ। ਤੁਹਾਨੂੰ ਨਾ ਮੈਂ ਇੱਕ ਚੀਜ਼ ਦਿਖਾਉਣਾ ਵੀਡੀਓ 'ਚ, ਮੈਂ ਤਾਂ ਪਹਿਲੀ ਵਾਰ ਉਹੀ ਜੀ ਟਟੀਰੀ ਦੇਖੀ, ਟਟੀਰੀ ਹੈ ਇੱਕ, ਮੈਂ ਪਹਿਲੀ ਵਾਰ ਦੇਖੀ ਆ, ਤੁਹਾਨੂੰ ਵੀ ਦਿਖਾਉਣਾ ਮੈਂ। ਦੇਖੋ, ਆਹ ਦੇਖੋ ਬਈ, ਆਹ ਟਟੀਰੀ ਆ, ਬੜੀਆਂ ਲੰਬੇ ਲੰਬੀਆਂ, ਦੂਜੀ ਨਾਲੋਂ ਲੰਬੀਆਂ ਲੱਤਾਂ ਨੇ ਇਹਦੀਆਂ। ਉਹ ਦੇਖੋ, ਕਾਲੀ ਚਿੱਟੀ ਜੀ ਟਟੀਰੀ ਆ ਇਹ, ਤੇ ਇਹਦੇ ਆਂਡੇ ਉੱਥੇ ਪਏ ਨੇ ਨੇੜੇ। ਆਓ ਪਏ, ਆਓ ਸਾਹਮਣੇ ਆਂਡੇ ਪਏ ਨੇ, ਦੇਖੋ। ਮੈਂ ਪਹਿਲੀ ਵਾਰ ਦੇਖੀ ਆ ਇਹ ਟਟੀਰੀ। ਆ ਦੇਖੋ ਭਾਈ, ਥਾਲ ਕੌਲੀ ਦਾ ਕੀ ਹਾਲ ਹੋਇਆ, ਪਤਾ ਨਹੀਂ ਕਿੱਥੇ ਕਿ ਵਿੱਚ ਵਿੱਚ ਦੱਬੇ ਗਏ ਨੇ, ਪਤਾ ਨਹੀਂ ਕਿੱਦਾਂ ਹੋਇਆ ਕਿਵੇਂ ਨਾ। ਇਧਰੋਂ ਨਿਕਲੇ ਹੋਣੇ ਆ ਜ਼ਮੀਨ ਚੋਂ, ਮੈਨੂੰ ਲੱਗਦਾ ਇਹਨਾਂ ਨੇ ਇੱਧਰ ਸਿੱਟਦੇ, ਆਪਾਂ ਇੱਥੇ ਵੱਟ ਤੇ ਰੱਖ ਬਹੁਤ ਸਮਾਨ ਮਿਲਦਾ ਹੈਗਾ। ਆ ਜਿਹੜੀ ਬਾਈ ਮੈਂ ਟਟੀਰੀ ਜੀ ਦਿਖਾਈ ਆ, ਦੋ ਤਿੰਨ ਥਾਵੇਂ ਆਂਡੇ ਤੇ ਬੈਠੇ ਨਾ, ਇੱਕ ਨਹੀਂ ਹੈਗੀ ਇਹ। ਇੱਕ ਤਾਂ ਆ ਬੈਠੀ ਆ, ਇੱਕ ਉਹ ਬੈਠੀ ਆ, ਇੱਕ ਉੱਥੇ ਕੁ ਵੀ ਖੜੀ ਆ। ਦੇਖਦੇ ਆ ਜਾ ਕੇ ਉੱਥੇ ਆਂਡੇ ਦਿੱਤੇ ਹੋਏ ਨੇ ਕਿ ਉੱਦਾਂ ਹੀ ਖੜੀ ਆ ਉਹ ਨਾਲ। ਇਹ ਤਾਂ ਬਾਈ ਬਾਹਲੀਆਂ ਡਰਪੋਕ ਜੀਆਂ ਨੇ ਵਿਚਾਰੀ, ਬਾਹਲੀ ਛੇਤੀ ਉੱਡਦੇ ਨੇ, ਤੁਹਾਨੂੰ ਦਿਖਾਉਣਾ ਦੇਖਿਓ। ਟਰੈਕਟਰ ਬਾਹਲੀ ਦੂਰ ਹੁੰਦਾ, ਪਹਿਲੇ ਹੀ ਛੱਡ ਕੇ ਭੱਜ ਜਾਂਦੀਆਂ ਨੇ, ਸਭ ਉੜੀਆਂ ਫਿਰਦੇ ਨੇ ਆਲੇ ਦੁਆਲੇ ਨੂੰ। ਆਹ ਬੈਠੀ ਆ ਇੱਕ, ਦੇਖਿਓ। ਟਰੈਕਟਰ ਕਿੰਨੀ ਦੂਰ ਹੋਊਗਾ, ਹਾਲ ਤਾਂ ਦੂਜੇ ਪਾਸੇ ਗੇੜਾ, ਇਹਨੇ ਭੱਜ ਲੈਣਾ, ਉਹ ਭੱਜ ਗਈ। ਆਹ ਆ ਦੇਖੋ ਬਾਈ, ਉਹ ਟਟੀਰੀ ਜਿਹੜੀ ਆਪਣੀ ਅਸਲੀ ਹੁੰਦੀ ਆ, ਉਹ ਦੁਨੀਆ ਦਾ ਡੁਪਲੀਕੇਟ ਜਿਹਾ ਨੇ। ਆਹ ਮੂਹਰੇ ਟਰੈਕਟਰ ਆ ਗਿਆ, ਮੂਹਰੇ ਜਮਾ ਨਾਲ ਲਵੇ ਟਰੈਕਟਰ ਆ, ਹੱਲ ਦੇ ਦੇਖੀ ਖੰਭ ਜੇ ਖੰਡਾਰ ਕੇ। ਆਓ ਜੀ। ਇਹ ਨਹੀਂ ਜਾਂਦੇ, ਉਹਦਾ ਦੂਰੋਂ ਹੀ ਭੱਜ ਜਾਂਦੀਆਂ ਨੇ, ਉਹ ਫਿਰਦੀਆਂ ਨੇ ਵਿਚਾਰੀਆਂ। ਲੋ ਜੀ ਬਾਈ, ਹੋ ਗਿਆ ਆਪਣਾ ਕੰਮ ਫਾਈਨਲ। ਇੱਥੇ ਬਾਤੇ ਉਹ ਖੱਤਾ ਵੀ ਪਾਤਾ ਸਾਹਮਣੇ ਵਾਲਾ, ਆਹ ਵੀ ਪਾਤਾ ਤੇ ਉਹ ਵੀ ਪਾਤਾ, ਤਿੰਨੇ ਬਾਤੇ ਚੰਗੀ ਤਰ੍ਹਾਂ। ਬਸ ਹੁਣ ਇਹਨਾਂ ਨੂੰ ਸਾਗਾ ਮਾਰ ਕੇ ਫਿਰ ਬਾਅਦ ਚ ਤਿਆਰ ਕਰਾਂਗੇ। ਤੇ ਗਰਮੀ ਬਹੁਤ ਹੋ ਗਈ ਬਾਈ, ਫੱਟੇ ਚੱਕੇ ਪਏ ਨੇ ਗਰਮੀ ਨੇ ਬਹੁਤ ਜ਼ਿਆਦਾ। ਟਾਈਮ ਹਾਲੇ ਨੌ ਸਾਢੇ ਨੌ ਹੋਏ ਨੇ, ਸੂਰਜ ਜਮਾਂ ਸਿਰ ਤੇ ਆਇਆ ਪਿਆ। ਤੇ ਚਲੋ ਬਾ ਆਪਣਾ ਕੰਮ ਨਿਬੜ ਗਿਆ, ਆਪਾਂ ਚੱਲਦੇ ਆਂ, ਮਿਲਦੇ ਆਂ ਫਿਰ ਆਪਾਂ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ।